ਚੱਲ ਚੱਲ।
ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਪੈਸੇ ਦੇਣ ਦੇ ਬਹਾਨੇ ਤਿੰਨ ਨੌਜਵਾਨਾਂ ਨੂੰ ਚਚਰਾੜੀ ਵਿਖੇ ਬੁਲਾ ਕੇ ਕੁਝ ਨੌਜਵਾਨਾਂ ਨੇ ਅਗਵਾ ਕਰਨ ਤੋਂ ਬਾਅਦ ਗੋਰਾਇਆ ਦੇ ਸਰਗੁੰਦੀ ਪਿੰਡ ਵਿੱਚ ਬੰਧਕ ਬਣਾ ਕੇ ਦਾਤਰਾ ਨਾਲ ਇੱਕ ਨੌਜਵਾਨ ਤੇ ਹਮਲਾ ਕਰ ਦਿੱਤਾ। ਜ਼ਖਮੀ ਹਾਲਤ ਵਿੱਚ ਨੌਜਵਾਨ ਨੂੰ ਸਿਵਲ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਹੈ, ਜਿਸ ਦੀ ਪਹਿਚਾਣ ਮਨਜੀਤ ਸਿੰਘ ਨਿਵਾਸੀ ਪਿੰਡ ਮਾਧੋਪੁਰ ਵਿਖੇ ਹੋਈ ਹੈ। ਮਨਜੀਤ ਸਿੰਘ ਨੇ ਦੱਸਿਆ ਕਿ ਉਸਨੇ ਗੋਰਾਇਆ ਦੇ ਸਰਗੁੰਦੀ ਪਿੰਡ ਦੇ ਗੁਰਪ੍ਰੀਤ ਸਿੰਘ ਤੋਂ ਸਾਢੇ ਚਾਰ ਲੱਖ ਰੁਪਏ ਲੈਣੇ ਸੀ। ਉਸ ਦਾ ਕੱਲ ਫੋਨ ਆਇਆ ਸੀ ਕਿ ਤੁਸੀਂ ਆ ਕੇ ਲੱਖ ਰੁਪਏ ਲੈ ਜਾਓ। ਮੈਂ ਕੰਮ ਵਿੱਚ ਲਗਾ ਸੀ ਤੇ ਮੈਂ ਰਾਣੀਪੁਰ ਦੇ ਦੋ ਗੁੱਜਰ ਨੌਜਵਾਨਾਂ ਨੂੰ ਕਿਹਾ ਕਿ ਤੁਸੀਂ ਪੈਸੇ ਲੈ ਆਓ। ਜਦੋਂ ਦੋਵੇਂ ਗੁੱਜਰ ਮਾਲਾ ਰੋਡ ਤੇ ਟਾਪ ਵੀਹ ਹੋਟਲ ਵਿੱਚ ਗਏ ਤਾਂ ਦੋ ਗੱਡੀਆਂ ਆਈਆਂ ਤਾਂ ਉਹਨਾਂ ਨੇ ਦੋਵਾਂ ਗੁੱਜਰਾਂ ਨੂੰ ਬੰਧਕ ਬਣਾ ਲਿਆ। ਉਸ ਤੋਂ ਬਾਅਦ ਗੁੱਜਰ ਦਾ ਮੈਨੂੰ ਫੋਨ ਆਇਆ ਤੇ ਉਸਨੇ ਕਿਹਾ ਤੁਸੀਂ ਚਚਰਾੜੀ ਆ ਜਾਓ, ਮੋਟਰਸਾਈਕਲ ਪੈਂਚਰ ਹੋ ਗਿਆ। ਜਦੋਂ ਮੈਂ ਉੱਥੇ ਪੁੱਜਿਆ ਤਾਂ ਮੈਨੂੰ ਵੀ ਬੰਧਕ ਬਣਾ ਲਿਆ ਤੇ ਸਾਨੂੰ ਸਰਗੁੰਦੀ ਮੋਟਰ ਤੇ ਲੈ ਗਏ। ਮਨਜੀਤ ਨੇ ਦੱਸਿਆ ਬਾਰਾਂ ਦੇ ਕਰੀਬ ਨੌਜਵਾਨਾਂ ਨੇ ਮੇਰਾ ਆਧਾਰ ਕਾਰਡ ਲੈ ਕੇ ਮੇਰੇ ਤੋਂ ਇੱਕ ਕਾਗਜ਼ ਤੇ ਪੰਜ ਲੱਖ ਲਿਖ ਕੇ ਜਬਰੀ ਸਾਈਨ ਕਰਾ ਲਏ। ਬਾਅਦ ਵਿੱਚ ਗੁੱਜਰ ਨੂੰ ਲੈ ਕੇ ਸਾਢੇ ਚਾਰ ਲੱਖ ਰੁਪਏ ਦੇ ਕਾਗਜ਼ ਲੈਣ ਮੇਰੇ ਘਰ ਗਏ ਤੇ ਕਾਗਜ਼ ਲੈ ਆਏ, ਜੋ ਸੀਸੀਟੀਵੀ ਵਿੱਚ ਕੈਦ ਹੋ ਗਿਆ ਹੈ ਅਤੇ ਮੌਕੇ ਤੇ ਮੇਰੇ ਤੇ ਦਾਤਰਾ ਨਾਲ ਹਮਲਾ ਕਰ ਦਿੱਤਾ ਤੇ ਮੈਨੂੰ ਚਹੇੜੂ ਜ਼ਖਮੀ ਹਾਲਤ ਵਿੱਚ ਸੁੱਟ ਗਏ। ਆਓ ਤੁਹਾਨੂੰ ਦਿਖਾਉਂਦੇ ਹਾਂ ਸੀਸੀਟੀਵੀ ਵਿੱਚ ਕੈਦ ਕਾਗਜ਼ ਲੈਣ ਆਇਆ ਮਨਜੀਤ ਦੇ ਘਰ ਗੁੱਜਰ ਅਤੇ ਕੀ ਦਿੱਤੀ ਮਨਜੀਤ ਨੇ ਪੂਰੀ ਜਾਣਕਾਰੀ। PHAGWARA EXPRESS NEWS ਤੋਂ ਵਿਨੋਦ ਸ਼ਰਮਾ।
ਕੀ ਨਾਮ ਆ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ, son of Balvir Singh.
ਹਾਂਜੀ, ਕੀ ਮਾਮਲਾ ਹੋਇਆ ਤੁਹਾਡੇ ਨਾਲ?
ਮੇਰਾ ਨਾਮ ਮਾਮਲਾ ਭਾਜੀ, ਮੈਂ ਕਿਸੇ ਤੋਂ ਸਾਢੇ ਚਾਰ ਲੱਖ ਰੁਪਈਆ ਲੈਣਾ ਸੀ। ਮੁੰਡਾ ਸੰਗਰੂੰਦੀ ਦਾ, ਗੁਰਾਇਆ ਲਾਗੇ ਸੰਗਰੂੰਦੀ ਪਿੰਡ ਆ, ਗੋਪੀ ਗੁਰਪ੍ਰੀਤ ਗੁਰਪ੍ਰੀਤ ਸਿੰਘ son of Balkar Singh, ਪਿੰਡ ਸੰਗਰੂੰਦੀ।
ਹੂੰ
ਉਹਨੇ ਮੇਰੇ ਤੋਂ ਕੈਸ਼ ਲਿਆ ਸੀਗਾ ਜੀ।
ਹੂੰ
ਤੇ ਉਹਨੇ ਮੈਨੂੰ ਕੱਲ੍ਹ ਫੋਨ ਕੀਤਾ ਸੀ ਸਵੇਰੇ ਅੱਠ ਵਜੇ ਵੀ ਆ ਕੇ ਭਾਈ ਸ਼ਾਮ ਮੇਰੇ ਤੋਂ ਪੈਸੇ ਕੈਸ਼ ਫੜ ਲਿਓ।
ਹੂੰ
ਪੰਜਾਹ ਕੁ ਹਜ਼ਾਰ ਰੁਪਈਆ ਉਹਨਾਂ ਆਪਾਂ ਨੂੰ ਪਹਿਲਾਂ ਦਸ ਦਸ ਵੀਹ ਵੀਹ ਕਰਕੇ ਮੋੜਤਾ ਸੀਗਾ।
ਹੂੰ
ਉਹਦੇ ਆਪਣੇ ਕੋਲ ਦੋ ਚੈੱਕ ਪਏ ਸੀ, ਇੱਕ ਸਟਾਂਪ ਸੀਗਾ ਜੀ।
ਹੂੰ
ਉਹਦੇ ਬਿਨਾਂ 'ਤੇ ਮੈਂ ਕਿਤੇ ਬੀਜੀ ਸੀਗਾ ਤਾਂ ਮੈਂ ਇਹਨੂੰ ਮੁੰਡੇ ਨੂੰ ਭੇਜਿਆ ਕਿਸੇ ਨੂੰ, ਗੁੱਜਰਾਂ ਦੇ ਨੂੰ, ਸਦੀਕ ਉਹਦਾ ਨਾਂ ਆ।
ਹੂੰ ਕਿੰਨੇ ਮੁੰਡੇ ਭੇਜੇ?
ਦੋ ਜਣੇ ਸੀਗੇ, ਇੱਕ ਮੁੰਡਾ ਹੋਰ ਸੀਗਾ, ਉਹਦਾ ਮੈਂ ਨਾਂ ਨਹੀਂ ਪਤਾ ਮੈਨੂੰ। ਇਹਨਾਂ ਨੂੰ ਉਹਨਾਂ ਨੇ ਉੱਥੇ ਸੱਦ ਕੇ ਟੌਪ ਟਵੰਟੀ ਆ ਉੱਥੇ ਰੈਸਟੋਰੈਂਟ ਜਿਹਾ ਜੀ, ਮਾਲ ਵਾਲੇ ਗੇਟ ਦੇ ਬਿਲਕੁਲ ਸਾਹਮਣੇ,
ਕਿੱਥੇ, ਕਿਹੜੇ ਰੋਡ 'ਤੇ?
ਗੁਰਾਇਆਂ ਵਾਲੇ 'ਤੇ, ਜਦੋਂ ਗੁਰਾਇਆਂ ਤੋਂ ਵਾਪਸੀ ਆਉਂਦਾ ਮਾਲਾ ਤੋਂ ਉੱਥੇ ਜੀ।
ਹੂੰ ਦੋ ਬੰਦੇ ਤੁਸੀਂ ਭੇਜੇ ਆ, ਉਸ ਤੋਂ ਬਾਅਦ ਕੀ ਹੋਇਆ?
ਹਾਂਜੀ। ਉਹ ਤੋਂ ਬਾਅਦ ਜੀ ਇਹਨਾਂ ਨੂੰ ਬੰਨ੍ਹ ਲਿਆ, ਕੁੱਟਿਆ ਮਾਰਿਆ ਬਹੁਤ ਇਹਨਾਂ ਨੂੰ ਵਿਚਾਰਿਆਂ ਨੂੰ।
ਅੱਛਾ।
ਫਿਰ ਉਹਨੇ ਬੰਨ੍ਹ ਕੇ ਤਾਂ ਉਹਨੇ ਇਹਨਾਂ ਤੋਂ ਫੋਨ ਕਰਾਇਆ ਮੈਨੂੰ ਵੀ ਤੂੰ ਉਹਨੂੰ ਸੱਦ। ਮੈਨੂੰ ਇਹਨਾਂ ਤੋਂ ਇਹਨੇ ਫੋਨ ਕੀਤਾ ਵੀ ਤੁਸੀਂ ਭਾਜੀ ਮੇਰਾ ਮੋਟਰਸਾਈਕਲ ਪੈਂਚਰ ਹੋ ਗਿਆ ਅਤੇ ਤੂੰ ਆ ਕੇ ਇੱਥੋਂ ਪੈਸੇ ਫੜ ਕੇ ਲੈ ਜਾ।
ਇਹਨਾਂ ਨੂੰ ਬੰਨ੍ਹ ਲਿਆ?
ਇਹਨਾਂ ਨੂੰ ਬੰਨ੍ਹ ਲਿਆ ਸੀਗਾ ਜੀ, ਕੁੱਟਿਆ ਵੀ ਮੁੰਡਿਆਂ ਨੂੰ।
ਅੱਛਾ, ਉਹ ਉਸ ਤੋਂ ਬਾਅਦ?
ਉਹ ਤੋਂ ਬਾਅਦ ਜੀ ਮੈਂ ਚਲ ਗਿਆ ਉੱਥੇ ਚਚਰਾੜੀ, ਜਿਹੜਾ ਪੰਪ ਬੰਦ ਹੋਇਆ ਨਾ ਜੀ, ਉਹਦੇ ਨਾਲ ਬਿਲਕੁਲ ਖੋਖਾ ਆ, ਉੱਥੇ ਖੜ੍ਹੇ ਸੀਗੇ ਸਾਰੇ।
ਹਾਂਜੀ। ਹੂੰ।
ਉਹਨਾਂ ਨੇ ਬਸ ਉਹ ਗੱਡੀ ਖੜ੍ਹੀ ਕੀਤੀ, ਇਹਨੂੰ ਮੁੰਡੇ ਨੂੰ ਮੈਂ ਗੱਡੀ 'ਚ ਬਿਠਾਉਣ ਲੱਗਾ, ਜਦੋਂ ਆ ਗਿਆ ਇਹ ਮੇਰੇ ਲਾਗੇ ਨੂੰ, ਉਹਨਾਂ ਨੇ ਇੱਕਦਮ ਗੱਡੀ 'ਚ ਪੈ ਗਿਆ ਜੀ ਅੱਠ ਦਸ ਜਾਣੇ।
ਹੂੰ। ਹੂੰ।
ਹਾਂਜੀ। ਉਹਨਾਂ 'ਚ ਇੱਕ ਸ਼ਰਨਪ੍ਰੀਤ ਕੌਰ ਵਾਸੀ ਮਾਧੋਪੁਰ ਕਰਨੈਲ ਸਿੰਘ, ਇਸ ਟਾਈਮ ਉਹ ਈਸਰਵਾਲ ਰਹਿੰਦੇ ਆ, ਉਹਦਾ ਭਰਾ ਹਰਮਨ, ਅਤੇ ਉਹ ਦੋਨੋਂ ਹੀ ਉਹ ਸੀਗੇ ਆਪਣੀ ਗੱਡੀ 'ਚ।
ਹੂੰ। ਹੂੰ। ਹੂੰ।
ਉਹਨਾਂ ਦੀ ਗੱਡੀ ਦਾ ਨੰਬਰ ਹੈਗਾ ਪੀ ਵੀ ਛੱਤੀ ਜੇ ਇਕਾਹਠ ਜੀਰੋ ਪੰਜ।
ਹੂੰ। ਹੂੰ।
ਅਤੇ ਇੱਕ ਉਹਨਾਂ ਕੋਲ ਸੀਗੀ ਐਗਜ਼ੈਲੋ ਗੱਡੀ ਕਾਲੇ ਰੰਗ ਦੀ, ਉਹ 'ਤੇ ਨੰਬਰ ਪਲੇਟ ਉਹਨੇ ਲਾਈ ਹੋ ਸੀਗੀ ਜੀ।
ਹੂੰ। ਹੂੰ।
ਅਤੇ ਉਹਦੇ ਬਾਅਦ ਜੀ ਉਹਨੇ ਉੱਥੋਂ ਗੱਡੀ 'ਚ ਸਾਨੂੰ ਸਿੱਟਿਆ, ਇਹਨਾਂ ਨੂੰ ਵੀ ਕੁੱਟਿਆ, ਮੈਨੂੰ ਵੀ ਉੱਥੇ ਲਿਜਾ ਕੇ ਨਾ ਸੰਗਰੂੰਦੀ ਪਿੰਡ ਲਿਜਾ ਕੇ ਕਿਸੇ ਦੀ ਮੋਟਰ 'ਤੇ ਲੈ ਗਏ।
ਹੂੰ।
ਉੱਥੇ ਦੋਸਾਂਝ ਫਾਰਮ ਲਿਖਿਆ ਹੋਇਆ ਮੋਟਰ 'ਤੇ, ਮੈਨੂੰ ਪਛਾਣ ਆ ਮੋਟਰ ਦੀ ਪੂਰੀ।
ਹੂੰ। ਹੂੰ।
ਉਹਨਾਂ ਨੇ ਜੀ ਉੱਥੇ ਆ ਦਾਤ ਮਾਰੇ, ਪੁੱਠੇ ਵੱਢਿਆ ਚੰਗਾ ਜੀ। ਫਿਰ ਉਹਨਾਂ ਨੇ ਆਪਾਂ ਤੋਂ ਜੀ ਵੀਡੀਓ ਬਣਾਈ ਇਹਨਾਂ ਮੁੰਡਿਆਂ ਨੂੰ ਵੀ ਖੜ੍ਹਾ ਕੇ ਵੀ ਅਸੀਂ ਪੰਜ ਲੱਖ ਇਹਦਾ ਮੁੰਡੇ ਦਾ ਦੇਣਾ ਆ।
ਹੂੰ। ਹੂੰ।
ਉਹਨਾਂ ਨੇ ਜੀ ਕੋਰੇ ਪੇਪਰਾਂ 'ਤੇ ਸਾਈਨ ਕਰਾਏ ਆਪਣੇ ਤੋਂ, ਆਧਾਰ ਕਾਰਡ, ਮੇਰਾ ਮੋਬਾਇਲ, ਪੈਸੇ, ਇਹਨਾਂ ਮੁੰਡਿਆਂ ਦਾ ਪੰਦਰਾਂ ਕੁ ਹਜ਼ਾਰ ਰੁਪਈਆ ਆਉਣਾ ਦੋਹਾਂ, ਦਸ ਇੱਕ ਦਾ ਸੀਗਾ ਅਤੇ ਪੰਜ ਕੁ ਇੱਕ ਦਾ ਸੀਗਾ।
ਹੂੰ। ਹੂੰ। ਇਹ ਜਬਰੀ ਕਰਾਇਆ ਤੁਹਾਡੇ ਕੋਲ?
ਜਬਰੀ ਜੀ ਜਬਰੀ, ਦਸ ਜਾਣੇ ਸੀਗੇ ਜੀ, ਉਹਨੇ ਫਿਰ ਕਰਨਾ ਸੀ ਜਬਰੀ।
ਹੂੰ। ਹੂੰ।
ਅਤੇ ਇੱਕ ਜੀਵਨ ਜੀਵਨ ਆ ਡੁਮੇਲੀ ਤੋਂ।
ਹੂੰ।
ਹਾਂਜੀ। ਇਹਨਾਂ ਨੇ ਕਰਾ ਕੇ ਜੀ ਤਾਂ ਸਾਰਾ ਸਾਨੂੰ ਫਿਰ ਮੇਰੇ ਘਰ ਨੂੰ ਮੇਰੇ ਤੋਂ ਫੋਨ ਕਰਾਇਆ, ਜਿਹੜੇ ਪੇਪਰ ਘਰੇ ਪਏ ਸੀਗੇ ਜੀ, ਉਹ ਪੇਪਰ ਮੁੰਡਾ ਇਹ ਸਦੀਕ ਆ, ਇਹ ਘਰੇ ਆਉਂਦਾ ਜਾਂਦਾ, ਇਹ ਵਿਚਾਰਾ ਲੈ ਕੇ ਆਇਆ ਤਾਂ ਸਾਨੂੰ ਦੋਨਾਂ ਨੂੰ ਨਹੀਂ ਬੰਨਿਆ ਸੀਗਾ।
ਹੂੰ। ਹੂੰ।
ਇਹ ਲੈ ਕੇ ਆਇਆ ਤਾਂ ਉਹਦੇ ਬਾਅਦ 'ਚ ਕੁੱਟਮਾਰ ਕਰਕੇ ਸਾਨੂੰ ਝੇੜੂ ਬਿਜਲੀ ਘਰ ਕੋਲ ਸਿੱਟ ਕੇ ਚਲ ਗਏ।
ਸਰਗੁੰਦੀ ਬੰਨੇ ਆ ਤੁਹਾਨੂੰ ਜਾ ਕੇ ਸਾਰਿਆਂ ਨੂੰ?
ਹਾਂਜੀ, ਸੰਗਰੂੰਦੀ।
ਕਿੰਨੇ ਬੰਦੇ ਸੀ ਤੁਸੀਂ?
ਅਸੀਂ ਤਿੰਨ ਜਣੇ ਸੀਗੇ ਜੀ।
ਅੱਛਾ, ਫਿਰ ਝੇੜ ਸਿੱਟ ਕੇ ਤੁਹਾਨੂੰ?
ਝੇੜੂ ਬਿਜਲੀ ਘਰ ਕੋਲ ਸਿੱਟ ਗਏ ਜੀ।
ਕੀ ਮੰਗ ਆ ਹੁਣ?
ਮੰਗ ਇਹ ਆ ਜੀ, ਅਸੀਂ ਪਹਿਲਾਂ ਤਾਂ ਇਹਨਾਂ ਨੇ ਮੇਰੇ ਜੀ ਪਰਨਾ ਖੋਲ੍ਹਿਆ, ਕੇਸਾਂ ਦੀ ਬੇਅਦਬੀ ਕੀਤੀ, ਨਾਲੇ ਸ੍ਰੀ ਸਾਹਿਬ ਲਾ ਲਿਆ ਜੀ ਵੱਡਾ ਜਿਹੜਾ ਮੈਂ ਪਾਇਆ ਸੀਗਾ।
ਹੂੰ। ਹੂੰ।
ਉਹਦੇ ਬਾਅਦ ਜੀ ਆ ਮੇਰੇ ਟੱਕ ਲੱਗੇ ਆ, ਟਾਂਕੇ ਟੂੰਕੇ ਲੱਗੇ ਆ। ਮੰਗ ਇਹੀ ਆ ਵੀ ਸਾਨੂੰ ਇੱਕ ਤਾਂ ਸ੍ਰੀ ਸਾਹਿਬ ਦੀ ਬੇਅਦਬੀ ਕੀਤੀ, ਬਾਲਾਂ ਦੀ ਕੇਸਾਂ ਦੀ ਬੇਅਦਬੀ ਕੀਤੀ, ਉਹਦਾ ਇਨਸਾਫ ਮਿਲੇ। ਅਤੇ ਦੂਜੀ ਗੱਲ ਇਹ ਆ ਵੀ ਜਿਹੜਾ ਇਹ ਕੀਤਾ ਸਾਡੇ ਨਾਲ, ਸਾਨੂੰ ਕਿਡਨੈਪ ਕੀਤਾ, ਸਾਰਾ ਕੁਝ ਕਰਕੇ ਗੱਡੀ ਮੇਰੀ ਲੈ ਗਿਆ ਜੀ ਨਾਲ, ਗੱਡੀ ਵੀ ਲੈ ਗਏ।
ਹੂੰ।
ਤੇ ਹੁਣ ਅੱਜ ਸਵੇਰੇ ਫੋਨ ਆਇਆ ਬਾਰਾਂ ਵਜੇ ਵੀ ਤੂੰ ਪੈਸੇ ਲੈ ਕੇ ਦੱਸ ਕਿੱਥੇ ਆਉਣਾ।
ਕਿੰਨੇ ਪੈਸੇ?
ਹੁਣ ਕਹਿੰਦੇ ਜੀ ਪਚਵੰਜਾ ਹਜ਼ਾਰ ਰੁਪਈਆ ਸਾਡਾ ਮੋੜ ਦੇ ਜਿਹੜਾ ਤੈਨੂੰ ਅਸੀਂ ਅਕਾਊਂਟ 'ਚ ਪਾਇਆ।
ਹੂੰ।
ਤੇ ਮੈਂ ਕਿਹਾ ਤੁਸੀਂ ਕੱਲ੍ਹ ਪੰਜ ਲੱਖ ਰੁਪਈਆ ਬੁਲਾਉਂਦੇ ਸੀਗੇ ਉੱਥੇ ਵੀਡੀਓ ਬਣਾ ਕੇ, ਵੀ ਹੁਣ ਪਚਵੰਜਾ ਹਜ਼ਾਰ ਕਿੱਦਾਂ ਰਹਿ ਗਿਆ?
ਹੂੰ।
ਉਹ ਕਹਿੰਦਾ ਅਸੀਂ ਫੇਰ ਦੱਸਾਂਗੇ ਜੀ, ਉਹ ਵੀਡੀਓ ਮੈਂ ਆ ਭੇਜਤੀਆਂ ਜੀ ਤੁਹਾਨੂੰ, ਇਹ ਤੁਸੀਂ ਦੇਖ ਲਿਓ ਇਹ 'ਚ ਕੀ ਸੱਚ ਤੇ ਕੀ ਝੂਠ ਹੈ ਜੀ। ਹੁਣ ਉਹਨਾਂ ਦੇ ਉਹਨਾਂ ਦੇ ਕਾਹਲੀ ਕਾਹਲੀ ਵਿੱਚ ਜੀ ਦੋ ਚੈੱਕ ਉਹਨਾਂ ਦੇ ਫੇਰ ਆਪਣੇ ਕੋਲ ਰਹਿ ਗਏ।
ਹੂੰ।
ਇੱਕ ਸਟਾਮ ਹੈ ਉਹਨਾਂ ਦਾ ਮੁੰਡੇ ਗੁਰਪ੍ਰੀਤ ਦਾ, ਆਪਣੇ ਕੋਲ ਪਿਆ ਜੀ ਹਜੇ ਵੀ।
ਇਹ ਉਹ ਤੁਹਾਡੇ ਕੋਲ ਆ? ਅੱਛਾ, ਜਿਹੜੇ ਪੇਪਰ ਲੈ ਗਏ ਉਹ ਕਿਹੜੇ ਆ?
ਹਾਂਜੀ, ਉਹ ਉਹਦੇ ਹੀ ਸੀਗੇ, ਗੁ- ਗੁਰ ਗੁਰਪ੍ਰੀਤ ਦੇ ਸੀਗੇ ਜੀ।
ਅਤੇ ਭੇਜਿਆ ਕਿਹਨੂੰ ਪੇਪਰ ਲੈਣ?
ਪੇਪਰ ਲੈਣ ਭੇਜਿਆ ਸਦੀਕ ਨੂੰ, ਗੁੱਜਰਾਂ ਦੇ ਮੁੰਡੇ ਨੂੰ ਵਿਚਾਰੇ ਨੂੰ।
ਅੱਛਾ ਜੀ, ਉਹਨੇ ਲੈ ਕੇ ਮਤਲਬ ਕਿ ਦੇ ਦਿੱਤੇ ਉਹਨਾਂ ਨੂੰ?
ਹਾਂਜੀ, ਉਹਨੇ ਲੈ ਕੇ ਉਹਨਾਂ ਨੂੰ ਦਿੱਤੇ ਜੀ। ਉਹਦੇ ਬਾਅਦ ਸਾਨੂੰ ਬਿਜਲੀ ਘਰ ਕੋ ਸਿੱਟਿਆ। ਉਹ ਇਹਨੂੰ ਲੈ ਕੇ ਇਗਨਸ ਗੱਡੀ, ਮੇਰੀ ਗੱਡੀ ਕਿਤੇ ਲਾ ਕੇ ਆਏ, ਇਗਨਸ ਗੱਡੀ ਇਹਨਾਂ ਦੀ ਮਰੂਤੀ ਵਾਲਿਆਂ ਦੀ ਬਲੈਕ ਕਲਰ ਦੀ ਹੋਈ, ਉਹ 'ਤੇ ਵੀ ਨੰਬਰ ਪਲੇਟ ਤੇ ਗਾਰਾ ਲਾਇਆ ਸੀ। ਉਸ ਗੱਡੀ ਵਿੱਚ ਲੈ ਕੇ ਆਏ ਇਹਨੂੰ ਪਿੰਡ ਸਾਰਾ।
ਹੁਣ ਤੁਹਾਡੀ ਗੱਡੀ ਕਿੱਥੇ ਆ?
ਹੁਣ ਮੇਰੀ ਗੱਡੀ ਜੀ ਉਹਨਾਂ ਕੋਲ ਹੀ ਆ।
ਅੱਛਾ, ਤੁਸੀਂ ਪੁਲਿਸ ਨੂੰ ਦੱਸਿਆ ਸਾਰਾ?
ਪੁਲਿਸ ਨੂੰ ਜੀ ਇੱਕ ਸੌ ਬਾਰਾਂ ਤੇ ਕੰਪਲੇਂਟ ਪਾਈ ਸੀਗੀ ਤੇ ਰਾਤ ਦੇ ਇੱਥੇ ਦਾਖਲ ਹੀ ਆ ਹਸਪੀਟਲ, ਤੇ ਹਾਲੇ ਤੇ ਕੋਈ ਬਿਆਨ ਲੈਣ ਆਇਆ ਨਹੀਂ।
ਹੂੰ। ਹੂੰ।
ਹਾਂਜੀ,
ਇਹ ਕਿਹੜੇ ਏਰੀਏ 'ਚ ਸਾਰੀ ਵਾਰਦਾਤ ਹੋਈ?
ਇਹ ਜੀ ਉਹ ਬੰਦ ਪੰਪ ਜਿੱਥੇ ਪਿਆ ਚਾਚੋ ਕੀ, ਉੱਥੋਂ ਚੱਕ ਕੇ ਤਾਂ ਸਾਨੂੰ ਕਿਡਨੈਪ ਕਰਕੇ ਤਾਂ ਇਹ ਲੈ ਗਏ ਸੰਗਰੂੰਦੀ ਪਿੰਡ।
ਹੂੰ। ਹੂੰ।
ਕਈਆਂ ਪਿੰਡਾਂ 'ਚ ਘੁਮਾਇਆ ਜੀ, ਰਾਤ ਨੂੰ ਸਾਢੇ ਨੌ ਦਸ ਵਜੇ ਸਾਨੂੰ ਸਾਢੇ ਕੁ ਦਸ ਵਜੇ ਛੱਡਿਆ ਜੀ।
ਸਰਗੁੰਦੀ 'ਚ ਵਾਰਦਾਤ ਹੋਈ, ਐਸ ਐਚ ਓ ਸਾਹਿਬ ਨੂੰ ਦੱਸਿਆ ਸਰਗੁੰਦੀ ਦੇ ਤੁਸੀਂ ਗਰਾਇਆਂ ਦੇ?
ਅਸੀਂ ਜੀ ਇੱਕ ਸੌ ਬਾਰਾਂ ਤੇ ਪਾਈ ਆ ਕੰਪਲੇਂਟ, ਕੋਈ ਨਹੀਂ ਹਾਲੇ ਤੱਕ। ਉਹਨਾਂ ਨੂੰ ਫੋਨ ਵੀ ਕੀਤਾ ਸੀਗਾ ਤੇ ਹਾਲੇ ਤੱਕ ਕੋਈ ਨਹੀਂ ਆਇਆ ਜੀ, ਕੋਈ ਕੁਛ ਨਹੀਂ ਕਾਰਵਾਈ।